modi ਸਰਕਾਰ ਨੂੰ ਸਿਰਫ ਇਸ ਚੀਜ਼ ਦਾ ਡਰ ਹੈ ਸਿੱਖਾਂ ਤੋਂ, ਹਾਏ khalistan ਨਾ ਬਣ ਜਾਵੇ ਕਿਤੇ। ਉਹਦਾ ਸਾਰਾ ਜ਼ੋਰ ਤੇ ਸਾਰਾ ਧਿਆਨ ਜਿਹੜਾ ਹੈ ਨਾ, ਉਹ ਸਿੱਖ ਬਰਾਦਰੀ ਵੱਲ ਹੈ। ਇਹਦੀ ਵੀ ਵਜ੍ਹਾ ਹੈ, ਖੌਫ ਖਾਂਦਾ ਹੈ ਸਿੱਖ ਕਮਿਊਨਿਟੀ। ਇਹਨੇ ਬੜਾ ਰੋਕਣ ਦੀ ਕੋਸ਼ਿਸ਼ ਕੀਤੀ, ਬੜਾ ਬੜਾ ਕੁਛ ਕੀਤਾ ਹੈ, ਕੁਛ ਨਹੀਂ ਹੋਇਆ ਇਸ। ਕੋਈ ਗੱਲ ਨਹੀਂ, ਇੱਥੇ ਨਹੀਂ ਆਪਾਂ ਅਲਫਾਜ਼ ਇਸਤੇਮਾਲ ਕਰ ਸਕਦੇ, ਇੱਥੇ ਮੈਨੂੰ ਮਨਾ ਮੈਨੂੰ ਸਖਤੀ ਨਾਲ ਆਰਡਰਸ ਦਿੱਤੇ ਗਏ ਨੇ ਕਿ ਇਹਦੇ ਤੇ ਕੰਟਰੋਲ ਕਰਨਾ ਹੈ। ਠੀਕ ਹੈ, ਬਹਰਹਾਲ ਮਜਬੂਰ ਹਾਂ ਅਸੀਂ। ਇਹ ਜੀ ਸਿੱਖਾਂ ਦੇ ਖਿਲਾਫ ਹੋਥੇ ਹਥਕੰਡਿਆਂ ਵਿੱਚ ਮਸਰੂਫ ਹੈ ਤੇ ਜਦ ਕਿ ਦੂਜੇ ਪਾਸੇ ਇਹਦਾ ਮੁਲਕ ਡੁੱਬਿਆ ਪਿਆ। ਸਿੱਖ ਬਰਾਦਰੀ ਹਾਲਾਂਕਿ ਰੀੜ੍ਹ ਦੀ ਹੱਡੀ ਦੀ ਮਾਨੰਦ ਹੈ। ਉਹਨਾਂ ਨੇ ਭਾਰਤ ਦੇ ਵਿੱਚ ਆਜ਼ਾਦੀ ਵਾਸਤੇ ਬਹੁਤ ਸਾਰੀਆਂ ਕੁਰਬਾਨੀਆਂ ਦਿੱਤੀਆਂ ਨੇ, ਬਹੁਤ ਸਾਰੀਆਂ, ਲੇਕਿਨ ਫਿਰ ਵੀ ਉਹਨਾਂ ਦੀਆਂ ਕੁਰਬਾਨੀਆਂ ਨੂੰ ਰੱਦ
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਉਮੀਦ ਕਰਨੇ ਹਾਂ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। modi ਨੂੰ ਆਪਣੇ ਘਰ ਦੀ ਨਹੀਂ, ਦੂਜਿਆਂ ਦੇ ਘਰ ਦੀ ਬਹੁਤੀ ਫਿਕਰ ਹੈ। ਇੱਥੇ modi ਕੋਲੋਂ ਪੁੱਛੀਏ ਕਿ ਠੀਕ ਹੈ, ਇੰਡੀਆ ਦੇ ਵਿੱਚ ਜਿਹੜਾ ਸੈਲਾਬ ਆਇਆ ਦਾ ਉਹਦਾ ਕੀ ਹੱਲ ਹੈ, ਤੇ ਇਹ modi ਦੇ ਕੋਲ ਨਹੀਂ ਹੋਏਗਾ। ਲੇਕਿਨ ਪਾਕਿਸਤਾਨ ਦੇ ਵਿੱਚ ਕੁਝ ਵੀ ਹੁੰਦਾ ਹੈ ਤੇ modi ਨੂੰ ਉਹਦੇ ਵਿੱਚ ਬਹੁਤ ਇੰਟਰਸਟ ਹੁੰਦਾ ਹੈ। ਨਾਲ ਇੱਥੇ ਸਿੱਖਾਂ ਦੀ ਗੱਲ ਕਰੀਏ ਤੇ khalsaraj ਦੀ ਗੱਲ ਕਰੀਏ, khalistan ਦੀ ਗੱਲ ਕਰੀਏ, ਉਹਨੂੰ ਲੈ ਕੇ ਹਰ ਤਰ੍ਹਾਂ ਦੀ ਜਿਹੜੀ ਚੀਜ਼ ਹੈ ਉਹ modi ਕਰਾਉਂਦਾ ਹੈ ਤੇ ਉਹਦੇ ਵਿੱਚ ਲਾਈਕ ਸਿੱਖਾਂ ਦੇ ਜਿਹੜੇ ਹਕੂਕ ਨੇ ਉਹਨਾਂ ਦੀ ਵੀ ਹੱਕ ਤਲਫੀ ਕਰਦਾ ਹੈ। ਹਰ ਤਰ੍ਹਾਂ ਤੋਂ ਸਿੱਖਾਂ ਨੂੰ ਥੱਲੇ ਡਿਗਾਉਣ ਦੀ ਕੋਸ਼ਿਸ਼ ਕਰਦਾ ਪਿਆ। khalistan ਨਾ ਆਏ, ਇਹਦੀ ਫਿਕਰ ਉਹਨੂੰ ਬਹੁਤੀ ਏ, ਇੰਸਟੈਡ ਕਿ ਉਹ ਪੂਰੇ ਇੰਡੀਆ ਦੀ ਫਿਕਰ ਕਰੇ। ਠੀਕ ਹੈ, ਤੇ ਇੱਥੇ ਜੀ ਪਾਕਿਸਤਾਨ ਦੀ ਇੱਕ ਕੁੜੀ ਏ, ਉਹਨੂੰ ਸਿੱਖਾਂ ਨੇ ਤਮਗਾ ਦੇ ਦਿੱਤਾ ਹੈ। ਤੇ ਇੱਥੇ ਕੀ ਇਹ ਤਮਗਾ ਕਿਉਂ ਦਿੱਤਾ ਹੈ ਸਿੱਖਾਂ ਨੇ ਇਸ ਕੁੜੀ ਨੂੰ? khalsaraj ਦੇ ਹਵਾਲੇ ਤੋਂ, khalistan ਦੇ ਹਵਾਲੇ ਤੋਂ ਬਹੁਤ ਸਾਰੀ ਸਪੋਰਟ Pakistan media ਤੋਂ ਵੀ ਆਂਦੀ ਪਈ ਹੈ। ਤੇ ਇਹ ਹਜੇ ਤੁਹਾਡੇ ਨਾਲ ਅਸੀਂ Pakistan media ਦੀ ਰਿਪੋਰਟ ਸ਼ੇਅਰ ਕਰਾਂਗੇ, ਕੀ ਕਿਹਾ ਹੈ Pakistan media ਨੇ। ਵੀਡੀਓ ਆਖਰ ਤੱਕ ਵੇਖੋ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
modi ਸਰਕਾਰ ਨੂੰ ਸਿਰਫ ਇਸ ਚੀਜ਼ ਦਾ ਡਰ ਹੈ ਸਿੱਖਾਂ ਤੋਂ, ਹਾਏ khalistan ਨਾ ਬਣ ਜਾਵੇ ਕਿਤੇ। ਉਹਦਾ ਸਾਰਾ ਜ਼ੋਰ ਤੇ ਸਾਰਾ ਧਿਆਨ ਜਿਹੜਾ ਹੈ ਨਾ, ਉਹ ਸਿੱਖ ਬਰਾਦਰੀ ਵੱਲ ਹੈ। ਇਹਦੀ ਵੀ ਵਜ੍ਹਾ ਹੈ, ਖੌਫ ਖਾਂਦਾ ਹੈ ਸਿੱਖ ਕਮਿਊਨਿਟੀ। ਇਹਨੇ ਬੜਾ ਰੋਕਣ ਦੀ ਕੋਸ਼ਿਸ਼ ਕੀਤੀ, ਬੜਾ ਬੜਾ ਕੁਛ ਕੀਤਾ ਹੈ, ਕੁਛ ਨਹੀਂ ਹੋਇਆ ਇਸ। ਕੋਈ ਗੱਲ ਨਹੀਂ, ਇੱਥੇ ਨਹੀਂ ਆਪਾਂ ਅਲਫਾਜ਼ ਇਸਤੇਮਾਲ ਕਰ ਸਕਦੇ, ਇੱਥੇ ਮੈਨੂੰ ਮਨਾ ਮੈਨੂੰ ਸਖਤੀ ਨਾਲ ਆਰਡਰਸ ਦਿੱਤੇ ਗਏ ਨੇ ਕਿ ਇਹਦੇ ਤੇ ਕੰਟਰੋਲ ਕਰਨਾ ਹੈ। ਠੀਕ ਹੈ, ਬਹਰਹਾਲ ਮਜਬੂਰ ਹਾਂ ਅਸੀਂ। ਇਹ ਜੀ ਸਿੱਖਾਂ ਦੇ ਖਿਲਾਫ ਹੋਥੇ ਹਥਕੰਡਿਆਂ ਵਿੱਚ ਮਸਰੂਫ ਹੈ ਤੇ ਜਦ ਕਿ ਦੂਜੇ ਪਾਸੇ ਇਹਦਾ ਮੁਲਕ ਡੁੱਬਿਆ ਪਿਆ। ਸਿੱਖ ਬਰਾਦਰੀ ਹਾਲਾਂਕਿ ਰੀੜ੍ਹ ਦੀ ਹੱਡੀ ਦੀ ਮਾਨੰਦ ਹੈ। ਉਹਨਾਂ ਨੇ ਭਾਰਤ ਦੇ ਵਿੱਚ ਆਜ਼ਾਦੀ ਵਾਸਤੇ ਬਹੁਤ ਸਾਰੀਆਂ ਕੁਰਬਾਨੀਆਂ ਦਿੱਤੀਆਂ ਨੇ, ਬਹੁਤ ਸਾਰੀਆਂ, ਲੇਕਿਨ ਫਿਰ ਵੀ ਉਹਨਾਂ ਦੀਆਂ ਕੁਰਬਾਨੀਆਂ ਨੂੰ ਰੱਦ ਕੀਤਾ ਗਿਆ, ਮੰਨਿਆ ਨਹੀਂ ਗਿਆ, ਲੇਕਿਨ ਹੁਣ ਪੂਰੀ ਦੁਨੀਆ ਮੰਨਦੀ ਫਿਰਦੀ ਹੈ। ਇਹ ਜਿਹੜਾ ਸਰਹੱਦ ਪਾਰ ਬਹਿ ਕੇ ਪਾਣੀ ਰੋਕਣ ਦੇ ਖੁਆਬ ਦੇਖਦਾ ਸੀ ਨਾ, ਪਾਣੀ ਬੰਦ ਕਰਨ ਵਾਲਾ, ਅੱਜ ਮੁੰਬਈ ਦੇ ਵਿੱਚ ਪਾਣੀ ਬੰਦ ਹੋ ਚੁੱਕਿਆ। ਨਾ ਟ੍ਰੇਨ ਚੱਲਦੀ ਪਈ, ਨਾ ਕੋਈ ਏਅਰਪੋਰਟ ਬਚਿਆ। ਸ਼ਹਿਰ ਦੇ ਖੁਆਬ ਜਿਹੜੇ ਨੇ ਨਾ, ਉਹ ਪੂਰੇ ਪਾਣੀ 'ਚ ਡੁੱਬੇ ਪਏ ਨੇ। ਜਿਹੜੀਆਂ ਉਹ ਮੁੰਬਈ ਦੇ ਵਿੱਚ ਸ਼ੋਬਿਜ਼ ਇੰਡਸਟਰੀਆਂ ਦੇ ਘਰ ਨੇ ਨਾ, ਉਹ ਵੀ ਡੁੱਬੇ ਪਏ ਨੇ।
ਇਹ ਪਾਕਿਸਤਾਨ ਦੇ ਪਾਣੀ ਤੇ ਕਬਜ਼ਾ ਕਰਨਾ ਚਾਹੁੰਦਾ ਸੀ ਤੇ ਆਪਦੇ ਇਹਦੇ ਕੋਲੋਂ ਗਟਰ ਨਹੀਂ ਸੰਭਾਲੇ ਜਾਂਦੇ। ਬਾਬਾ ਜੀ, ਇਹ ਮਕਾਫਾਤੇ ਅਮਲ ਹੈ, ਇਹ ਪਾਣੀ ਦਾ ਪੁਰਾਣਾ ਬਦਲਾ ਹੈ। ਮੁੰਬਈ ਜਿਹੜਾ ਹੈ ਪਾਣੀ ਵਿੱਚ ਡੁੱਬਦੀ ਪਈ ਸੀ ਤੇ ਬਿਮਾਰ ਬਜ਼ੁਰਗ ਸੜਕਾਂ ਦੇ ਉੱਤੇ ਫਸੇ ਸੀ, ਬੱਚੇ ਸਕੂਲਾਂ ਵਿੱਚ ਕੈਦ ਹੋ ਗਏ ਸੀ। ਉਦੋਂ ਦਿੱਲੀ ਦੀ ਕੁਰਸੀ ਤੇ ਬੈਠਾ ਹੋਇਆ ਇੱਕ ਸ਼ਖਸ ਆਪਣੀ ਸਿਰਫ ਸਿਆਸੀ ਇੰਤਕਾਮੀ ਕਾਰਵਾਈਆਂ ਨੂੰ ਸਿਰਫ ਆਖਰੀ ਦਰਜਾ ਦਿੰਦਾ ਪਿਆ ਸੀ। ਬਿਸਮਿਲ੍ਲਾਹਿਰਰਹਿਮਾਨਿਰਰਹੀਮ, ਅਸਲਾਮੁ ਅਲੈਕੁਮ। ਨਾਜ਼ਰੀਨ, ਤੁਸੀਂ ਦੇਖ ਰਹੇ ਹੋ ਤਿੰਨ ਸੌ ਸੱਠ ਡਿਜੀਟਲ punjabi ਔਰ ਮੈਂ ਹਾਂ ਤੁਹਾਡੀ ਮੇਜ਼ਬਾਨ ਸ਼ੁਮਾਇਲਾ ਨਿਆਜ਼। ਮੇਰਾ ਜਿਹੜਾ ਪਿਛਲਾ ਵਲੌਗ ਅਪਲੋਡ ਹੋਇਆ ਹੈ, ਇਸ ਤੋਂ ਜਿਹੜਾ ਸੈਕਿੰਡ ਲਾਸਟ ਵਲੌਗ ਸੀ, ਬਹੁਤ ਸਾਰੇ ਲੋਕਾਂ ਨੇ ਉਸ ਵਲੌਗ ਨੂੰ ਪਸੰਦ ਕੀਤਾ ਹੈ ਔਰ ਮੈਨੂੰ ਮੈਸੇਜਿਸ ਦੇ ਜ਼ਰੀਏ ਜਿਹੜਾ ਨਾ ਉਹ ਐਪਰੀਸ਼ੀਏਟ ਕੀਤਾ ਹੈ ਕਿ ਸਾਡਾ ਦਿਲ ਖੁਸ਼ ਹੋਇਆ ਹੈ ਕਿ ਤੁਸੀਂ ਸਾਨੂੰ ਬਹੁਤ ਵਧੀਆ ਇਨਫੋਰਮੇਸ਼ਨ ਦਿੱਤੀ ਹੈ। ਯਕੀਨ ਕਰੋ ਕਿ ਮੇਰੇ ਵਾਸਤੇ ਇਹ ਕਿਸੇ ਤਮਗੇ ਤੋਂ, ਕਿਸੇ ਅਵਾਰਡ ਤੋਂ ਘੱਟ ਨਹੀਂ ਹੁੰਦੀਆਂ ਚੀਜ਼ਾਂ, ਜਦੋਂ ਤੁਸੀਂ ਲੋਕ ਦੂਰ ਦੂਰ ਬਹਿ ਕੇ, ਦੁਨੀਆ ਦੇ ਕਿਸੇ ਵੀ ਕੋਨੇ 'ਚ ਬਹਿ ਕੇ ਜਦੋਂ ਮੇਰਾ ਵਲੌਗ ਸੁਣਦੇ ਹੋ ਔਰ ਉਹਨੂੰ ਸਰਾਹੁੰਦੇ ਹੋ ਤੇ ਦਿਲ ਗਾਰਡਨ ਗਾਰਡਨ ਹੋ ਜਾਂਦਾ ਹੈ। ਠੀਕ ਹੈ, ਬਹਰਹਾਲ ਅੱਜ ਦਾ ਵਲੌਗ ਵੀ ਅੱਛਾ ਹੈ ਕਿਉਂਕਿ ਇਸ ਚੈਨਲ ਦੇ ਉੱਤੇ ਅਗਰ ਦੁਸ਼ਮਣ ਮੁਲਕ ਨੂੰ ਕੁਝ ਤੜਕਾ ਨਾ ਲਾਇਆ ਜਾਵੇ ਤੇ ਉਹਨੂੰ ਭੁੰਨਿਆ ਨਾ ਜਾਵੇ ਚੰਗੀ ਤਰ੍ਹਾਂ ਤੇ ਉਹਨੂੰ ਸੀਖ ਨਾ ਲਾ ਕੇ ਤੇ ਕੀਤਾ ਜਾਵੇ ਨਾ, ਉਹ ਤੱਕ ਸਵਾਦ ਜਿਹਾ ਨਹੀਂ ਆਉਂਦਾ। ਤੇ ਸੂਰਤ ਹਾਲ ਤੁਹਾਡੇ ਸਾਹਮਣੇ ਹੀ ਹੈ, ਸੋਸ਼ਲ ਮੀਡੀਆ ਖੋਲ ਕੇ ਵੇਖ ਲਓ, ਭਰਿਆ ਪਿਆ। ਜਨਾਬ, ਇਹ ਜਿਹੜਾ ਸਰਹੱਦ ਪਾਰ ਬਹਿ ਕੇ ਪਾਣੀ ਰੋਕਣ ਦੇ ਖੁਆਬ ਦੇਖਦਾ ਸੀ ਨਾ, ਲੇਕਿਨ ਤਕਦੀਰ ਨੇ ਉਹਨੂੰ ਆਪ ਹੀ ਪਾਣੀ ਦੇ ਵਿੱਚ ਡਬੋ ਦਿੱਤਾ। ਡੱਡੂ ਬਣ ਗਿਆ ਹੁਣ ਉਹ ਪਾਣੀ ਦੇ ਵਿੱਚ। ਪਾਣੀ ਬੰਦ ਕਰਨ ਵਾਲਾ ਅੱਜ ਮੁੰਬਈ ਦੇ ਵਿੱਚ ਪਾਣੀ ਬੰਦ ਹੋ ਚੁੱਕਿਆ, ਨਾ ਟ੍ਰੇਨ ਚੱਲਦੀ ਪਈ ਹੈ, ਨਾ ਕੋਈ ਏਅਰਪੋਰਟ ਬਚਿਆ। ਸ਼ਹਿਰ ਦੇ ਖੁਆਬ ਜਿਹੜੇ ਨੇ ਨਾ, ਉਹ ਪੂਰੇ ਪਾਣੀ 'ਚ ਡੁੱਬੇ ਪਏ ਨੇ। ਕੁਦਰਤ, ਪਤਾ ਕੀ ਗੱਲ ਹੈ, ਕੁਦਰਤ ਜਿਹੜੀ ਹੈ ਨਾ ਉਹ ਖਾਮੋਸ਼ ਤਾਂ ਰਹਿੰਦੀ ਹੈ ਮਗਰ ਜਵਾਬ ਜ਼ਰੂਰ ਦਿੰਦੀ ਹੈ। ਇਹਨਾਂ ਵਰਗੀ ਨਹੀਂ ਹੈਗੀ ਕੁਦਰਤ। ਕੁਦਰਤ ਦਾ ਇੱਕ ਆਪਣਾ ਨਿਜ਼ਾਮ ਹੈ, ਉਹ ਆਪਣੇ ਨਿਜ਼ਾਮ ਦੇ ਤਹਿਤ ਜਵਾਬ ਦਿੰਦੀ ਹੈ ਔਰ ਉਹ ਕਹਿੰਦੀ ਹੈ ਕਿ ਜਦੋਂ ਤੱਕ ਗਰੂਰ ਹੁੰਦਾ ਹੈ ਨਾ ਤੇ ਇਨਸਾਨ ਬੜਾ ਉਛਲਦਾ ਹੈ, ਤੇ ਜਦੋਂ ਕੁਦਰਤ ਪਲਟਾ ਮਾਰਨ ਤੇ ਆਵੇ ਨਾ ਤੇ ਬੰਦਾ ਮੂੰਹ ਪਰਨੇ ਡਿੱਗਦਾ। ਪਾਣੀ ਬੰਦ ਕਰਨ ਦੀ ਗੱਲ ਕੀਤੀ ਸੀ, ਜਦ ਕਿ ਜ਼ਮੀਨੀ ਹਕੀਕਤ ਨੇ ਇਹਨਾਂ ਨੂੰ ਹੀ ਥੱਪੜ ਮਾਰਤਾ ਤੇ modi ਸਰਕਾਰ ਦੇ ਦਾਅਵੇ ਵੀ ਇਸੀ ਪਾਣੀ ਵਿੱਚ ਬਹਿ ਗਏ। ਇਹ ਪਾਕਿਸਤਾਨ ਦੇ ਪਾਣੀ ਤੇ ਕਬਜ਼ਾ ਕਰਨਾ ਚਾਹੁੰਦਾ ਸੀ ਤੇ ਆਪਦੇ ਇਹਦੇ ਕੋਲੋਂ ਗਟਰ ਨਹੀਂ ਸੰਭਾਲੇ ਜਾਂਦੇ ਪਿਆ। ਪਾਓ ਇੱਥੇ ਜ਼ਰਾ ਵੀਡੀਓਜ਼ ਵੀ ਪਾਓ ਜ਼ਰਾ, ਇਹਨਾਂ ਦੇ ਜਿਹੜੇ ਉਗਲਦੇ ਹੋਏ ਗਟਰ ਆ ਨਾ, ਉਹ ਵੀ ਵਿਖਾਓ ਇਹਨਾਂ ਨੂੰ। ਬਾਬਾ ਜੀ, ਇਹ ਮਕਾਫਾਤੇ ਅਮਲ ਹੈ, ਠੀਕ ਹੈ ਨਾ, ਇਹ ਪਾਣੀ ਦਾ ਪੁਰਾਣਾ ਬਦਲਾ ਹੈ। ਭਾਰਤ ਦਾ ਮੁਆਸ਼ੀ ਦਾਰੁਲ ਹਕੂਮਤ ਤੁਹਾਨੂੰ ਪਤਾ ਹੈ ਪਾਣੀ ਦੇ ਵਿੱਚ ਡੁੱਬਿਆ ਪਿਆ। ਸੜਕਾਂ ਜਿਹੜੀਆਂ ਨੇ ਉਹ ਨਦੀ ਨਾਲਿਆਂ ਦਾ ਮੰਜ਼ਰ ਪੇਸ਼ ਕੀਤੀ ਜਾਂਦੀਆਂ, ਲੋਕ ਛੱਤਾਂ ਤੇ ਪਨਾਹਾਂ ਲੈਣ ਤੇ ਮਜਬੂਰ ਹੋਏ ਪਏ। ਤੇ modi ਸਰਕਾਰ ਨੂੰ ਸਿਰਫ ਕਿਸ ਚੀਜ਼ ਦਾ ਡਰ ਹੈ? ਸਿੱਖਾਂ ਤੋਂ, ਹਾਏ khalistan ਨਾ ਬਣ ਜਾਵੇ ਕਿਤੇ। ਉਹਦਾ ਸਾਰਾ ਜ਼ੋਰ ਤੇ ਸਾਰਾ ਧਿਆਨ ਜਿਹੜਾ ਨਾ ਉਹ ਸਿੱਖ ਬਰਾਦਰੀ ਵੱਲ ਹੈ। ਇਹਦੀ ਵੀ ਵਜ੍ਹਾ ਹੈਗੀ ਹੈ, ਖੌਫ ਖਾਂਦਾ ਹੈ ਸਿੱਖ ਕਮਿਊਨਿਟੀ ਤੋਂ। ਇਹਨੇ ਬੜਾ ਰੋਕਣ ਦੀ ਕੋਸ਼ਿਸ਼ ਕੀਤੀ, ਬੜਾ ਬੜਾ ਕੁਛ ਕੀਤਾ ਇਹਨੇ, ਕੁਛ ਨਹੀਂ ਹੋਇਆ ਇਸ ਕੋਈ ਗੱਲ ਨਹੀਂ, ਇੱਥੇ ਨਹੀਂ ਆਪਾਂ ਅਲਫਾਜ਼ ਇਸਤੇਮਾਲ ਕਰ ਸਕਦੇ ਇੱਥੇ। ਮੈਨੂੰ ਮਨ੍ਹਾ, ਮੈਨੂੰ ਸਖਤੀ ਨਾਲ ਆਰਡਰਸ ਦਿੱਤੇ ਗਏ ਨੇ ਕਿ ਇਹਦੇ ਤੇ ਕੰਟਰੋਲ ਕਰਨਾ ਹੈ। ਠੀਕ ਹੈ, ਬਹਰਹਾਲ ਮਜਬੂਰ ਹਾਂ ਅਸੀਂ। ਤੇ ਇਹ ਜੀ ਸਿੱਖਾਂ ਦੇ ਖਿਲਾਫ ਹੋਥੇ ਹਥਕੰਡਿਆਂ ਵਿੱਚ ਮਸਰੂਫ ਹੈ ਤੇ ਜਦ ਕਿ ਦੂਜੇ ਪਾਸੇ ਇਹਦਾ ਮੁਲਕ ਡੁੱਬਿਆ ਪਿਆ। ਸਿੱਖ ਬਰਾਦਰੀ ਹਾਲਾਂਕਿ ਰੀੜ੍ਹ ਦੀ ਹੱਡੀ ਦੀ ਮਾਨੰਦ ਹੈ। ਉਹਨਾਂ ਨੇ ਭਾਰਤ ਦੇ ਵਿੱਚ ਆਜ਼ਾਦੀ ਵਾਸਤੇ ਬਹੁਤ ਸਾਰੀਆਂ ਕੁਰਬਾਨੀਆਂ ਦਿੱਤੀਆਂ ਨੇ, ਬਹੁਤ ਸਾਰੀਆਂ, ਲੇਕਿਨ ਫਿਰ ਵੀ ਉਹਨਾਂ ਦੀਆਂ ਕੁਰਬਾਨੀਆਂ ਨੂੰ ਰੱਦ ਕੀਤਾ ਗਿਆ, ਮੰਨਿਆ ਨਹੀਂ ਗਿਆ, ਲੇਕਿਨ ਹੁਣ ਪੂਰੀ ਦੁਨੀਆ ਮੰਨਦੀ ਫਿਰਦੀ ਹੈ। ਜਨਾਬ, ਮੁੰਬਈ ਦੇ ਪਾਣੀ ਦੀ ਗੱਲ ਕਰਦੇ ਹਾਂ। ਮੁੰਬਈ ਜਿਹੜਾ ਹੈ, ਉਹ ਪਾਣੀ ਵਿੱਚ ਡੁੱਬਦੀ ਪਈ ਸੀ ਤੇ ਬਿਮਾਰ ਬਜ਼ੁਰਗ ਸੜਕਾਂ ਦੇ ਉੱਤੇ ਫਸੇ ਸੀ, ਬੱਚੇ ਸਕੂਲਾਂ ਵਿੱਚ ਕੈਦ ਹੋ ਗਏ ਸੀ। ਉਦੋਂ ਦਿੱਲੀ ਦੀ ਕੁਰਸੀ ਤੇ ਬੈਠਾ ਹੋਇਆ ਇੱਕ ਸ਼ਖਸ ਆਪਣੀ ਸਿਰਫ ਸਿਆਸੀ ਇੰਤਕਾਮੀ ਕਾਰਵਾਈਆਂ ਨੂੰ ਸਿਰਫ ਆਖਰੀ ਦਰਜਾ ਦਿੰਦਾ ਪਿਆ ਸੀ। ਉਸ ਦੌਰਾਨ ਸਿੱਖ ਨੌਜਵਾਨਾਂ ਨੇ ਅ, ਜਿਹੜਾ ਨਾ ਅ, ਬਹੁਤ ਕੁਛ ਕੀਤਾ ਤੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸੀ। ਉਹਨਾਂ ਤੇ ਝੂਠੇ ਮੁਕੱਦਮੇ ਦਰਜ ਕੀਤੇ ਗਏ, ਗ੍ਰਿਫਤਾਰੀਆਂ ਕੀਤੀਆਂ ਗਈਆਂ। ਨਾ ਸਿਰਫ ਗ੍ਰਿਫਤਾਰੀਆਂ ਬਲਕਿ ਗ੍ਰਿਫਤਾਰ ਕਰਕੇ ਹਿਰਾਸਤ 'ਚ ਲੈ ਕੇ ਤਸ਼ੱਦਦ ਵੀ ਕੀਤਾ ਗਿਆ ਤੇ ਬੈਨ ਅਲ-ਅਕਵਾਮੀ ਸਤਹ ਤੇ ਬਦਨਾਮ ਕਰਨ ਦਾ ਖੇਡ ਵੀ ਖੇਡਿਆ ਗਿਆ। ਹੁਣ ਇਹ ਖਾਮੋਸ਼ੀ ਜ਼ਿਆਦਾ ਦੇਰ ਨਹੀਂ ਚੱਲੀ। ਮੁੰਬਈ ਦੇ ਪਾਣੀ ਵਿੱਚ ਸਿਰਫ ਗਲੀਆਂ ਨਹੀਂ ਬਲਕਿ ਹਕੂਮਤ ਦੀਆਂ ਨਾਕਾਮੀਆਂ ਵੀ ਬਹਿ ਗਈਆਂ ਨੇ ਔਰ ਇੱਕ ਦਿਨ ਇਹਨਾਂ ਬਹਿੰਦੇ ਹੋਏ ਸਵਾਲਾਂ ਦਾ ਜਿਹੜਾ ਤੂਫਾਨ ਹੈ ਨਾ, ਇਹਨਾਂ ਕੁਰਸੀਆਂ ਨੂੰ ਵੀ ਹਿਲਾ ਕੇ ਰੱਖ ਦੇਗਾ। ਤੇ ਮੁੰਬਈ ਦੇ ਵਿੱਚ ਬਾਰਿਸ਼ ਤੋਂ ਬਾਅਦ ਸ਼ੋਬਿਜ਼ ਇੰਡਸਟਰੀ, ਜਿਹਦੇ ਕਰਕੇ ਪੂਰੀ ਇੰਡੀਆ ਜਿਹੜੀ ਨਾ ਉਹਦੀ ਇਕਨੋਮੀ ਚੱਲਦੀ ਪਈ ਹੈ, ਇਹ ਨੱਚ ਗਾਣੇ ਤੋਂ, ਇਹ ਢੁੰਮ ਢਮੱਕੇ ਤੋਂ ਤਾਂ ਸਾਰਾ ਰੋਟੀ ਪਾਣੀ ਚੱਲਦਾ, ਇਹਨਾਂ ਦਾ ਦਾਰੂ ਪਾਣੀ ਚੱਲਦਾ। ਮੈਂ ਬਹੁਤ ਸਾਰੀ ਵੀਡੀਓਜ਼ ਦੇਖੀਆਂ, ਮੈਂ ਚਾਹਾਂਗੀ ਕਿ ਉਹ ਵੀਡੀਓਜ਼ ਤੁਹਾਨੂੰ ਦਿਖਾਣ। ਇੱਥੇ ਵੀਡੀਓ ਤੁਸੀਂ ਵੇਖੋ ਕਿ ਜਿਹੜੀਆਂ ਉਹ ਮੁੰਬਈ ਦੇ ਵਿੱਚ ਸ਼ੋਬਿਜ਼ ਇੰਡਸਟਰੀਆਂ ਦੇ ਘਰ ਨੇ ਨਾ, ਉਹ ਵੀ ਡੁੱਬੇ ਪਏ ਨੇ। ਜਨਾਬ, ਭਾਰਤ ਦੇ ਸ਼ਹਿਰ ਮੁੰਬਈ ਦੇ ਵਿੱਚ ਬਾਰਿਸ਼ਾਂ ਤੋਂ ਬਾਅਦ ਰੋਡ ਜਿਹੜੇ ਨੇ ਉਹ ਤਲਾਬ ਬਣ ਚੁੱਕੇ ਨੇ। ਉੱਥੇ ਸ਼ੋਬਿਜ਼ ਸ਼ਖਸੀਆਤ ਦੇ ਜਿਹੜੇ ਘਰ ਨੇ ਉਹ ਵੀ ਇਸ ਸੈਲਾਬੀ ਪਾਣੀ ਵਿੱਚ ਡੁੱਬੇ ਪਏ ਨੇ। ਸ਼ਹਿਰ ਭਰ ਦੇ ਜਿਹੜੇ ਜ਼ਿਆਦਾਤਰ ਇਲਾਕੇ ਨੇ ਉਹਨਾਂ ਦੇ ਵਿੱਚ ਬਿਜਲੀ ਸਮੇਤ ਹੋਰ ਵੀ ਮਵਾਸਲਾਤ ਦੇ ਜਿਹੜੇ ਨਿਜ਼ਾਮ ਨੇ ਉਹ ਬੰਦ ਨੇ, ਜਦਕਿ ਦਫ਼ਤਰ ਸਮੇਤ ਤਾਲੀਮੀ ਇਦਾਰਿਆਂ ਵਿੱਚ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ। ਮੁੰਬਈ ਵਿੱਚ ਤੇਜ਼ ਬਾਰਿਸ਼ ਤੋਂ ਬਾਅਦ ਆਉਣ ਵਾਲੇ ਜਿਹੜੇ ਹੈਗੇ ਆ, ਅ, ਤੇਜ਼ ਸੈਲਾਬ ਤੋਂ ਬਾਅਦ ਜਿਹੜੇ ਸ਼ਹਿਰੀ ਹੈਗੇ ਕੱਚੇ ਇਲਾਕਿਆਂ ਦੇ, ਉਹ ਵੀ ਉਹਨਾਂ ਦੀਆਂ ਜਿਹੜੀਆਂ ਬਸਤੀਆਂ ਨੇ ਉਹ ਵੀ ਡੁੱਬ ਗਈਆਂ ਨੇ। ਤੇ ਸ਼ਹਿਰ ਦੇ ਸਭ ਤੋਂ ਵ- ਵੱਡੇ ਤੇ ਮਹਿੰਗੇ ਤੇ ਪੁਰਤਆਇਸ਼ ਜਿਹੜੇ ਇਲਾਕੇ ਸਮਝੇ ਜਾਂਦੇ ਨੇ, ਜਿੱਥੇ ਬੜੇ ਅਮੀਰ ਤਰੀਨ ਲੋਕ ਰਹਿੰਦੇ ਆ, ਉਹਨਾਂ ਦੇ ਬੰਗਲੇ ਵੀ ਪਾਣੀ ਵਿੱਚ ਡੁੱਬ ਗਏ ਨੇ। ਭਾਰਤੀ ਸੋਸ਼ਲ ਮੀਡੀਆ ਤੇ ਮੁਤਅੱਦਦ ਜਿਹੜੀ ਅ, ਸ਼ੋਬਿਜ਼ ਸ਼ਖਸੀਆਤ ਨੇ ਉਹਨਾਂ ਦੇ ਘਰ ਵੀ ਡੁੱਬੇ ਹੋਏ ਨੇ ਔਰ ਉਹਨਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਇਸ ਟਾਈਮ ਵੀ ਸੋਸ਼ਲ ਮੀਡੀਆ ਦੇ ਉੱਤੇ ਗਰਦਿਸ਼ ਕਰਦੀਆਂ ਪਈਆਂ ਨੇ। ਬਹੁਤ ਸਾਰੇ ਸ਼ਹਿਰੀ ਔਰ ਗੱਡੀਆਂ ਵੀ ਜਿਹੜੀਆਂ ਨੇ ਨਾ ਉਹ ਪਾਣੀ ਵਿੱਚ ਡੁੱਬੀਆਂ ਪਈਆਂ ਤੇ ਉਹਨਾਂ ਦੀਆਂ ਵੀ ਕਾਫੀ ਵੀਡੀਓਜ਼ ਜਿਹੜੀਆਂ ਨੇ ਉਹ ਵਾਇਰਲ ਹੋਈਆਂ ਨੇ। ਮੁੰਬਈ ਦੇ ਵਿੱਚ ਬਾਰਿਸ਼ ਤੋਂ ਬਾਅਦ ਸੈਲਾਬ ਆਉਣ ਤੋਂ ਸੁਪਰਸਟਾਰ ਜਨਾਬ ਅਮਿਤਾਭ ਬੱਚਨ, ਰਾਣੀ ਮੁਖਰਜੀ, ਕਾਜੋਲ, ਅਜੇ ਦੇਵਗਨ ਤੇ ਅਦਿੱਤਿਆ ਚੋਪੜਾ, ਇਹਨਾਂ ਸਾਰਿਆਂ ਦੇ ਘਰਾਂ ਦੇ ਵਿੱਚ جیہڑا نا ਉਹ ਪਾਣੀ ਨਜ਼ਰ ਆ ਰਿਹਾ ਔਰ ਇਹਨਾਂ ਦੇ ਘਰ ਡੁੱਬੇ ਪਏ ਨੇ। ਮੁੰਬਈ 'ਚ ਜਿਹੜੀ ਅਸ਼ਰਫੀਆ ਹੈ, ਉਹਨਾਂ ਦੇ ਘਰ ਵੀ ਪਾਣੀ ਤੋਂ ਮਹਿਫੂਜ਼ ਨਹੀਂ ਰਹਿ ਸਕੇ। ਉਹ ਜਿਹੜੇ ਅਰਬਾਂ ਖਰਬਾਂ ਦੇ ਘਰ ਬਣਾਏ ਹੋਏ ਆ ਉਹਨਾਂ ਨੇ, ਉਹ ਵੀ ਪਾਣੀ 'ਚ ਡੁੱਬੇ ਪਏ ਨੇ। ਮਤਲਬ ਇਹ ਕਿ ਜਦੋਂ ਤੁਸੀਂ ਕਿਸੇ ਇਨਸਾਨ ਦੇ ਨਾਲ ਵਾਸਤੇ ਬੁਰਾ ਸੋਚਦੇ ਹੋ ਨਾ ਕਿ ਇਹਨਾਂ ਦਾ ਪਾਣੀ ਬੰਦ ਕਰ ਦੇਣਾ ਤੇ ਉਹਨਾਂ ਦਾ ਆਹ ਕਰ ਦੇਣਾ ਹੈ, ਸਾਡੇ ਨਾਲ, ਪਾਕਿਸਤਾਨ ਵਾਲਿਆਂ ਨਾਲ, ਠੀਕ ਹੈ, ਤੇ ਫਿਰ ਕੈਸੀ ਵੱਜੀ ਕੁਦਰਤ ਦੀ ਚਪੇੜ ਤੁਹਾਡੇ ਮੂੰਹ ਦੇ ਉੱਤੇ। ਇਸ ਵਾਸਤੇ ਕਹਿੰਦੇ ਆ ਕਿ ਕਿਸੇ ਤੇ ਵੇਖ ਕੇ, ਕਿਸੇ ਦੀ ਤਕਲੀਫ ਨੂੰ ਜਾਂ ਦੁੱਖ ਨੂੰ ਵੇਖ ਕੇ ਹੱਸਣਾ ਨਹੀਂ ਚਾਹੀਦਾ, ਆਪਣੇ ਆਪ ਤੇ ਵੀ ਗੌਰ ਕਰਨਾ ਚਾਹੀਦਾ ਹੈ, ਕਿਉਂਕਿ ਇਹ ਟਾਈਮ ਤੁਹਾਡੇ ਤੇ ਵੀ ਆ ਸਕਦਾ ਹੈ, ਬਲਕਿ ਆ ਕੀ ਸਕਦਾ, ਆਇਆ ਪਿਆ ਹੈ, ਆਇਆ ਪਿਆ ਹੈ।
ਇਹ ਵੀਡੀਓ ਤੁਸੀਂ ਵੇਖੀ ਏ, ਬਹੁਤ ਵਧੀਆ ਇਹਨਾਂ ਨੇ ਗੱਲਾਂ ਕੀਤੀਆਂ ਨੇ। modi ਜੀ ਦਾ ਹਮੇਸ਼ਾ ਫੋਕਸ ਰਿਹਾ ਹੈ ਕਿ khalistan ਨਾ ਬਣ ਜਾਏ ਤੇ ਖਾਲਸਾ ਰਾਜ ਦੀ ਜਿਹੜੀ ਤਹਿਰੀਕ ਹੈ ਉਹਨੂੰ ਕਿਸ ਤਰ੍ਹਾਂ ਰੋਕਣਾ ਹੈ, ਸਿੱਖਾਂ ਦੇ ਕਿਸ ਤਰ੍ਹਾਂ ਪਰਚੇ ਕਰਾਉਣੇ ਨੇ। ਹਮੇਸ਼ਾ ਤੋਂ modi ਦਾ ਮੇਨ ਫੋਕਸ ਸਿੱਖ ਰਹੇ ਨੇ ਤੇ modi ਸਿੱਖਾਂ ਕੋਲੋਂ ਬਹੁਤ ਬਹੁਤ ਜ਼ਿਆਦਾ ਡਰਦਾ ਹੈ ਤੇ ਉਹਦੇ ਦਿਲ ਵਿੱਚ ਆਲ ਟਾਈਮ ਇਹ ਡਰ ਲੱਗਿਆ ਰਹਿੰਦਾ ਹੈ ਕਿ ਕਿਤੇ khalistan ਨਾ ਬਣ ਜਾਏ, ਖਾਲਸਾ ਰਾਜ ਨਾ ਬਣ ਜਾਏ। ਤੇ ਇਹਦੇ ਕਰਕੇ ਇਸ ਸੈਲਾਬ ਦੀ ਜਿਹੜੀ ਸੂਰਤ ਹਾਲ ਹੁਣ ਹੋਈ ਦੀ ਏ, ਕਿਉਂਕਿ ਇੱਥੇ ਪਹਿਲੇ modi ਨੇ ਧਮਕੀ ਲਾਈ ਸੀ ਪਾਕਿਸਤਾਨ ਨੂੰ ਕਿ ਪਾਕਿਸਤਾਨ ਦਾ ਪਾਣੀ ਬੰਦ ਬੰਦ ਕਰ ਦਾਂਗੇ, ਤੇ ਹੁਣ ਇੰਨਾ ਪਾਣੀ ਆ ਗਿਆ, ਉਹਨਾਂ ਨੇ ਕਿਹਾ ਕਿ ਹੁਣ ਸਾਂਭ ਲਓ ਪਾਣੀ, ਠੀਕ ਹੈ। ਕੁਦਰਤ ਨੇ ਕਿਹਾ ਇਹ ਲਓ ਪਾਣੀ, ਤੁਹਾਨੂੰ ਪਾਣੀ ਚਾਹੀਦਾ ਸੀ, ਇਹ ਲਓ ਸਾਂਭੋ ਪਾਣੀ, ਠੀਕ ਹੈ। ਤੇ ਜਿਹੜੇ ਲੋਕ ਕਹਿੰਦੇ ਸਨ ਕਿ ਤੁਹਾਡਾ ਪਾਣੀ ਬੰਦ ਕਰਨਾ, ਹੁਣ ਉਹਨਾਂ ਦਾ ਪਾਣੀ ਪਾਣੀ ਹੋ ਗਿਆ ਤੇ ਸਾਰਾ ਕੁਝ ਪਾਣੀ ਦੇ ਵਿੱਚ ਹੀ ਡੁੱਬ ਗਿਆ। ਤੇ ਹੁਣ I think ਉਹ ਪਾਣੀ ਦਾ ਨਾਂ ਨਹੀਂ ਲਵਣ ਲੈਣਗੇ ਜਿਹੜੇ ਕਹਿੰਦੇ ਸਨ ਅੱਛਾ ਇਹਨਾਂ ਦਾ ਅਸੀਂ ਪਾਣੀ ਰੋਕ ਕੇ ਆਪ ਇਕੱਠਾ ਕਰ ਲਾਂਗੇ। ਅੱਛਾ, ਪਹਿਲਾਂ ਤੁਸੀਂ ਆਪਣਾ ਸੈਲਾਬ ਦਾ ਪਾਣੀ ਇਕੱਠਾ ਕਰੋ, ਫਿਰ ਜਿਹੜਾ ਪਾਕਿਸਤਾਨ ਦਾ ਵੀ ਰੋਕ ਲਿਓ। ਤੇ ਇੱਥੇ ਕਹੀਦਾ ਕਿ ਜਿਹੜੀ ਰੱਬ ਦੀ ਲਾਠੀ ਹੈ ਨਾ, ਉਹ ਬੇਆਵਾਜ਼ ਹੁੰਦੀ ਹੈ, ਤੇ ਇੱਥੇ ਰੱਬ ਦੀ ਲਾਠੀ ਪਈ ਹੈ। ਤੇ ਹੁਣ ਜਿੰਨੇ ਜਿੰਨੇ ਖਰਬਾਪਤੀ ਸਨ, ਅਰਬਾਪਤੀ, ਸਾਰਿਆਂ ਦੇ ਘਰ ਜਿਹੜੇ ਨੇ ਨਾ ਸੈਲਾਬ ਦੇ ਵਿੱਚ ਡੁੱਬੇ ਪਏ ਨੇ। ਤੇ ਇਹ ਵੇਖ ਕੇ ਲਾਈਕ ਮੈਨੂੰ ਲਾਈਕ ਵਧੀਆ ਤਾਂ ਨਹੀਂ ਲੱਗਿਆ, ਅਫਸੋਸ ਹੀ ਹੋਇਆ ਵੇਖ ਕੇ ਕਿ ਇਹੋ ਜਿਹੀ ਸਿਚੁਏਸ਼ਨ ਵਿੱਚ ਕਦੇ ਕਿਸੇ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ ਤੇ ਇੱਕ ਦੂਜੇ ਦਾ ਸਾਥ ਕਰਨਾ ਚਾਹੀਦਾ, ਇੱਕ ਦੂਜੇ ਤੇ ਸਪੋਰਟ ਕਰਨੀ ਚਾਹੀਦੀ ਹੈ, ਠੀਕ ਹੈ। ਤੇ ਅਸੀਂ ਦੁਆ ਹੀ ਕਰਾਂਗੇ ਕਿ ਜਿਹੜਾ ਉੱਥੇ ਰਹਿਣ ਵਾਲੇ ਜਿਹੜੇ ਲੋਕ ਨੇ, ਜਿਹੜੇ ਸਪੈਸ਼ਲੀ ਗਰੀਬ ਕਮਿਊਨਿਟੀ ਹੈ ਨਾ, ਸਪੈਸ਼ਲੀ ਉਹਨਾਂ ਦੇ ਵਾਸਤੇ ਬਹੁਤ ਹੀ ਮੁਸ਼ਕਲ ਹੁੰਦੀ ਹੈ। ਚਲੋ ਅਮੀਰ ਬੰਦਾ ਜਿਹੜਾ ਉਹ ਆਪਣੇ ਵਸਾਇਲ ਜਿਹੜਾ ਇਸਤੇਮਾਲ ਕਰਕੇ ਆਪਣੀ ਜਿਹੜੀ ਲਾਈਫ ਹੈ ਉਹਨੂੰ ਵਾਪਸ ਸੈਟਲ ਕਰ ਲੈਂਦਾ, ਲੇਕਿਨ ਇੱਥੇ ਜਿਹੜੀ ਗਰੀਬ ਆਵਾਮ ਹੈ ਉਹਨਾਂ ਵਾਸਤੇ ਬਹੁਤ ਵੱਡੀ ਮੁਸ਼ਕਲ ਹੁੰਦੀ ਹੈ। ਤੇ ਇੱਥੇ ਜੀ ਸਿੱਖਾਂ ਨੂੰ ਡਗਾਉਣ ਵਾਲਾ modi ਅੱਜ ਆਪਣੇ ਹੀ ਮੁਲਕ ਦੇ ਵਿੱਚ ਪਾਣੀ ਪਾਣੀ ਕਰ ਬੈਠੇ ਆ। ਤੇ ਸਾਰੇ ਜਿਹੜੇ ਮੁੰਬਈ ਦੇ ਵਿੱਚ ਰਹਿਣ ਵਾਲੇ ਐਕਟਰਸ ਐਕਟਰਸਿਸ ਨੇ, ਉਹਨਾਂ ਦੇ ਪਾਣੀ ਵੀ ਘਰ ਉਹਨਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਜਿਹੜਾ ਆ ਗਿਆ। ਤੇ ਇੱਥੇ ਬਹੁਤ ਬਹੁਤ ਜ਼ਿਆਦਾ ਜਿਹੜੀ ਇੱਕ ਕ੍ਰਿਟੀਕਲ ਜਿਹੀ ਸਿਚੁਏਸ਼ਨ ਹੈ ਉਹ ਬਣੀ ਦੀ ਹੈ। ਤੇ ਬਹੁਤ ਵਧੀਆ ਗੱਲਾਂ ਕੀਤੀਆਂ ਨੇ ਇਹਨਾਂ ਨੇ। ਤੇ ਤੁਸੀਂ ਕੀ ਕਹੋਗੇ ਇਸ ਬਾਰੇ 'ਚ, ਤੁਹਾਡਾ ਕੀ ਕਹਿਣਾ ਹੈ? ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।